Ontario ਦੇ ਵਿੱਚ ਸੜਕ ਹਾਦਸਿਆਂ ਦੇ ਕਾਫੀ ਸਾਰੇ ਮਾਮਲੇ ਸਾਹਮਣੇ ਆ ਰਹੇ ਸਨ, ਜਿਸ ਨੂੰ ਦੇਖਦਿਆਂ Ontario ਪ੍ਰੋਵਿੰਸ਼ੀਅਲ ਪੁਲਿਸ ਦੇ ਵੱਲੋਂ ਇੱਕ ਨਵਾਂ ਫੈਸਲਾ ਲਿਆ ਗਿਆ ਹੈ ਤੇ ਹੁਣ ਜੋ ਲੋਕ ਸ਼ਰਾਬ ਪੀ ਕੇ ਜਾਂ ਨਸ਼ਾ ਕਰਕੇ ਡਰਾਈਵਿੰਗ ਕਰਦੇ ਹਨ, ਉਹਨਾਂ ਦੀ ਖੈਰ ਨਹੀਂ ਹੋਵੇਗੀ, ਕਿਉਂਕਿ Ontario ਪ੍ਰੋਵਿੰਸ਼ੀਅਲ ਪੁਲਿਸ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਹੁਣ ਸਾਰੇ ਸਟਾਪਸ ਦੇ ਉੱਪਰ ਉਹਨਾਂ ਦੀ ਚੈਕਿੰਗ ਕੀਤੀ ਜਾਵੇਗੀ, ਅਲਕੋਹਲ ਸਕਰੀਨਿੰਗ ਟੈਸਟ ਕੀਤਾ ਜਾਵੇਗਾ ਤੇ ਮੌਕੇ ਤੇ ਜੋ ਪਾਇਆ ਜਾਵੇਗਾ ਜਿਸ ਦੇ ਵੱਲੋਂ ਡਰਿੰਕ ਕੀਤੀ ਗਈ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਆਓ ਦੱਸਦੇ ਹਾਂ ਤੁਹਾਨੂੰ ਵੀ ਪੂਰੀ ਖਬਰ। Ontario ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ ਉਹ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਹਰ ਟ੍ਰੈਫਿਕ ਸਟਾਪ ਲਈ ਡਰਾਈਵਰਾਂ ਤੋਂ ਲਾਜ਼ਮੀ ਸਾਹ ਦੇ ਨਮੂਨੇ ਦੀ ਮੰਗ ਕਰਕੇ ਅਜੇ ਤੱਕ ਆਪਣੇ ਸਭ ਤੋਂ ਮਜ਼ਬੂਤ ਉਪਾਅ ਕਰ ਰਹੇ ਹਨ। OPP ਨੇ ਕਿਹਾ ਕਿ ਉਹ ਕੈਨੇਡਾ ਦੀ ਲਾਜ਼ਮੀ ਅਲਕੋਹਲ ਸਕਰੀਨਿੰਗ ਦੀ ਪੂਰੀ ਹੱਦ ਤੱਕ ਵਰਤੋਂ ਕਰ ਰਿਹਾ ਹੈ, ਜਿਸ ਵਿੱਚ 2018 ਵਿੱਚ ਸੋਧ ਕੀਤੀ ਗਈ ਸੀ ਤਾਂ ਜੋ ਪੁਲਿਸ ਨੂੰ ਸ਼ੱਕ ਦੀ ਅਣਹੋਂਦ ਵਿੱਚ ਕਿਸੇ ਵੀ ਡਰਾਈਵਰ ਦੇ ਸਾਹ ਦੀ ਜਾਂਚ ਦੀ ਮੰਗ ਕੀਤੀ ਜਾ ਸਕੇ। OPP Sergeant carry summit ਨੇ ਕਿਹਾ ਕਿ ਸ਼ਰਾਬ ਦੀ ਜਾਂਚ ਕਰਨ ਲਈ ਸਾਹ ਦੇ ਨਮੂਨਿਆਂ ਦੀ ਲੋੜ ਹੋਵੇਗੀ, ਭਾਵੇਂ ਡਰਾਈਵਰਾਂ ਨੂੰ ਤੇਜ਼ ਰਫ਼ਤਾਰ, ਸੈੱਲ ਫੋਨ ਜਾਂ ਹੋਰ ਅਪਰਾਧਾਂ ਦੀ ਵਰਤੋਂ ਕਰਨ ਲਈ ਖਿੱਚਿਆ ਜਾਵੇ। ਕਮਜ਼ੋਰ ਡਰਾਈਵਿੰਗ ਖਰਚੇ 5 ਸਾਲ ਪਹਿਲਾਂ ਦੇ ਮੁਕਾਬਲੇ ਲਗਭਗ 30% ਵੱਧ ਚੁੱਕੇ ਹਨ। ਸਮਿਟ ਨੇ ਕਿਹਾ ਕਿ 2019 ਵਿੱਚ 8000 ਤੋਂ ਵੱਧ ਦੇ ਮਾਮਲੇ ਆਏ ਸਨ, ਪਰ ਪਿਛਲੇ ਸਾਲ 11,000 ਕਮਜ਼ੋਰ ਡਰਾਈਵਿੰਗ ਦੇ ਮਾਮਲੇ ਸਾਹਮਣੇ ਆਏ ਸਨ। ਇਸ ਸਾਲ ਖਾਸ ਤੌਰ ਤੇ GTA ਦੇ ਵਿੱਚ ਕਮਜ਼ੋਰ ਡਰਾਈਵਿੰਗ ਵਿੱਚ ਬਹੁਤ ਜ਼ਿਆਦਾ ਵਾਧਾ ਦੇਖਣ ਨੂੰ ਮਿਲ ਰਿਹਾ। ਸਮਿਟ ਨੇ ਕਿਹਾ ਕਿ ਡਰਾਈਵਿੰਗ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਵਾਹਨ ਚਲਾਉਣ ਵਾਲੇ ਡਰਾਈਵਰ ਕਮਜ਼ੋਰ ਨਾ ਹੋਣ। ਸਮਿਟ ਨੇ ਕਿਹਾ ਕਿ ਬ੍ਰਿਥਲਾਈਜ਼ਰ ਦੁਆਰਾ ਸਾਹ ਦਾ ਨਮੂਨਾ ਪ੍ਰਦਾਨ ਕਰਨ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਅਪਰਾਧਿਕ ਦੋਸ਼ ਲਗਾਇਆ ਜਾਵੇਗਾ ਅਤੇ ਜੇਕਰ ਤੁਸੀਂ ਇਸ ਤੋਂ ਇਨਕਾਰ ਕਰਦੇ ਹੋ ਤਾਂ ਤੁਹਾਨੂੰ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਇਸ ਦੇ ਨਾਲ ਹੀ ਚਾਰਜ ਵੀ ਕੀਤਾ ਜਾਵੇਗਾ। ਸਮਿਟ ਨੇ ਕਿਹਾ ਕਿ ਲਾਜ਼ਮੀ ਸਾਹ ਦੇ ਨਮੂਨੇ ਉਹਨਾਂ ਡਰਾਈਵਰਾਂ ਲਈ ਹੋਣਗੇ ਜੋ OPP ਗਸ਼ਤ ਵਾਲੇ ਹਾਈਵੇ ਅਤੇ ਸੜਕਾਂ ਤੇ ਟੱਕਰਾਂ ਵਿੱਚ ਮਹੱਤਵਪੂਰਨ ਵਾਧੇ ਕਾਰਨ GTA ਵਿੱਚ ਖਿੱਚੇ ਜਾਂਦੇ ਹਨ ਅਤੇ ਜੇਕਰ ਇਹੀ ਜਾਰੀ ਰਹਿੰਦਾ ਹੈ ਤਾਂ ਬਾਕੀ ਸੂਬੇ ਵਿੱਚ ਫੈਲਦਾ ਹੈ ਤਾਂ ਅੱਗੇ ਵਧਣ ਲਈ ਮੁੜ ਮੁਲਾਂਕਣ ਕੀਤਾ ਜਾਵੇਗਾ। Ontario ਦੇ ਵਿੱਚ ਨੌਜਵਾਨਾਂ, ਨਵੇਂ ਅਤੇ ਵਪਾਰਕ ਡਰਾਈਵਰਾਂ ਲਈ ਜ਼ੀਰੋ ਟੋਲਰੈਂਸ ਹੈ ਜਿਨ੍ਹਾਂ ਦੇ ਸਿਸਟਮ ਦੇ ਵਿੱਚ ਕੋਈ ਅਲਕੋਹਲ ਨਹੀਂ ਹੈ। ਇਸ ਵਿੱਚ 21 ਸਾਲ ਤੋਂ ਘੱਟ ਉਮਰ ਦੇ ਲੋਕ ਸ਼ਾਮਲ ਹਨ। ਪੂਰੇ ਜੀ ਲਾਇਸੈਂਸ ਵਾਲੇ ਡਰਾਈਵਰਾਂ ਨੂੰ ਖਰਚਿਆਂ ਜਾਂ ਜੁਰਮਾਨਿਆਂ ਦਾ ਸਾਹਮਣਾ ਕਰਨਾ ਪਵੇਗਾ ਜੇਕਰ ਉਹਨਾਂ ਦੇ ਬਲੱਡ ਅਲਕੋਹਲ ਦੀ ਗਾੜ੍ਹਾਪਨ ਦਾ ਪੱਧਰ ਬ੍ਰਿਥਲਾਈਜ਼ਰ ਤੇ 0.08 ਜਾਂ ਇਸ ਤੋਂ ਵੱਧ ਦਰਜ ਕੀਤਾ ਜਾਂਦਾ ਹੈ ਜਾਂ ਜੇਕਰ ਡਰਾਈਵਰ 0.05 ਅਤੇ 0.079 ਦੇ ਵਿਚਕਾਰ ਚੇਤਾਵਨੀ ਸੀਮਾ ਦੇ ਅੰਦਰ ਆਉਂਦਾ ਹੈ। Bureau report, Hamdard TV.